ਸਿਕਰ ਜੀ ਬਾਬਾ ਸ਼ੇਖ ਫਰੀਦ ਜੀ ਦੇ ਜੋ ਗੁਰੂ ਗ੍ਰੰਥ ਸਾਹਿਬ ਦੇ ਸ਼ਲੋਕ ਆ ਉਹਨਾਂ ਨੇ ਰੁੱਖਾਂ ਦੀ ਜੀਰਾਂ ਦਾ ਜ਼ਿਕਰ ਕੀਤਾ ਹੈ ਕਿ ਰੁੱਖ ਦੇ ਵਿੱਚ ਇੰਨੀ ਜੀਰਾਂ ਦਾ ਇਨਸਾਨ ਨੂੰ ਵੀ ਇੰਨੀ ਜੀਰਾਂ ਦਾ ਉਹਦੇ ਭਗਤਾਂ ਨੂੰ ਵੀ ਇੰਨੀ ਜੀਰਾਂਦ ਕਰਨੀ ਚਾਹੀਦੀ ਹੈ ਮੀ ਨੇਰੀ ਝਖੜ ਔਰ ਕਿੰਨੀਆਂ ਬਾਵਾਵਾਂ ਇਹਨਾਂ ਤੇ ਵਗਦੀਆਂ ਦੇਖੋ ਇਹਨਾਂ ਦੀ ਕਟਾਈ ਕਰਦਾ ਫਿਰ ਵੀ ਵਜਾਰੇ ਇਹ ਬਿਲਕੁਲ ਸ਼ਾਂਤ ਰਹਿੰਦੇ ਨੇ ਬੜੀ ਜੀਰਾਂਦ ਇਹਨਾਂ ਦੀ ਜੀਰਾਂਦ ਆ ਅਸੀਂ ਲੋਕ ਨਜਾਇਜ਼ ਫਾਇਦਾ ਠਾ ਰਹੇ ਆ ਸਾਡੇ ਬਹੁਤ ਹੀ ਮਾਨਯੋਗ ਜਿਹੜੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਪਿਛਲੇ ਦਿਨੀ ਉਹਨਾਂ ਨੇ ਇੱਕ ਡਾਇਰੈਕਸ਼ਨ ਜਾਰੀ ਕੀਤੀ ਹੈ ਕਿ ਕਿਸੇ ਵੀ ਦਰਖਤ ਦੀ ਪ੍ਰਵਾਨਗੀ ਲਾਏ ਬਿਨਾ ਦਰਖਤ ਦੀ ਕਟਾਈ ਨਹੀਂ ਹੋ ਸਕਦੀ ਪਰ ਅਸੀਂ ਦੇਖ ਰਹੇ ਹਾਂ ਕਿ ਆ ਵੀ ਇੱਕ ਤੁਸੀਂ ਇਹ ਦਿੱਤੇ ਜਾ ਰਹੇ ਆ ਦਰਖਤਾਂ ਨੂੰ ਤੁਸੀਂ ਦੇਖ ਰਹੇ ਹੋ ਕਿ ਜੰਡ ਦੀ ਜਿਹੜੀ ਕਿਸਮ ਹੈ ਇਹਦੇ ਜੜਾਂ ਦੇ ਵਿੱਚ ਤੇੜਪਾ ਪਾ ਕੇ ਜਦੋਂ ਕਿ ਜੰਡ ਨੂੰ ਤਾਂ ਬਹੁਤੇ ਪਾਣੀ ਦੀ ਲੋੜ ਨਹੀਂ ਰੇਗਸਾਨ ਦਾ ਦਰਖਤ ਆ ਇਹ ਇਹਨੂੰ ਤਾਂ ਜ਼ਿਆਦਾ ਪਾਣੀ ਦੀ ਵੀ ਲੋੜ ਨੇਗੇ ਔਰ ਇਹਨਾਂ ਦੀਆਂ ਜੜਾਂ ਦੇ ਵਿੱਚ ਤੇਲ ਪਾ ਕੇ ਪੰਜਾਬ ਦੇ ਵਿੱਚੋਂ ਜੜ ਦੀ ਜੰਡ ਦੀ ਜਿਹੜੀ ਕਿਸਮ ਆ ਖਤਮ ਕੀਤੀ ਜਾ ਰਹੀ ਹੈ ਕਿਤੇ ਵਿਰਲੇ ਥਾਵਾਂ ਤੇ ਜੰਡ ਰਹਿ ਗਏ ਹੁਣ ਇਹ ਜਿਹੜੇ ਅੰਧਵਿਸ਼ਵਾਸੀ ਲੋਕ ਹੈ ਇਹ ਕੀ ਕਰਦੇ ਆ ਝੰਡਾ ਤੋਂ ਲੈ ਕੇ ਜੋ ਜੰਡਰੀ ਮਿਲਦੇ ਫੇਰੇ 베ਰੀ ਵਾਲੇ ਪਾਸੇ ਹੋ ਗਏ ਉਸ ਤੋਂ ਬਾਅਦ ਪਿਛਲੇ ਦਿਨ ਅਸੀਂ ਦੇਖਿਆ ਕਿ ਪਿੱਪਲ ਬਹੁਤ ਵਧਿਆ ਨਹਿਰਾਂ ਦੇ ਜੋੜੀਆਂ ਨਹਿਰਾਂ ਜਿਹੜੀਆਂ ਉੱਥੇ ਪਿੱਪਲ ਦੇ ਦਾਲੇ ਵੀ ਇਸ ਤਰ੍ਹਾਂ ਕਰਕੇ ਇਹਨਾਂ ਨੇ ਉਹਨੂੰ ਰਸੀਆਂ ਬਣ ਕੇ ਜਿਹੜੀਆਂ ਚਾਈਨਾ ਡੋਰ ਵਾਲੀਆਂ ਆ ਉਹ ਉਹਦੇ ਵਿੱਚ ਖੁੱਪੀਆਂ ਪਈਆਂ ਸੀਆਂ ਔਰ ਇਸ ਤਰ੍ਹਾਂ ਦੇ ਤਸੀਹੇ ਜਿਹੜੇ ਰੁੱਖਾਂ ਨੂੰ ਦਿੱਤੇ ਜਾ ਰਹੇ ਆ ਔਰ ਬੀਰੀ ਵਾਲੇ ਪਾਸੇ ਚੱਲ ਪਿਆ ਔਰ ਨਹਿਮ ਦੇਖੋ ਐਡਾ ਜਿਹੜਾ ਇਹ ਦਰਖਤ ਲਾਲਕਾਰੀ ਦਰਖਤ ਆ ਇਹ ਨਹਿਮ ਦਾ ਦਰਖਤ ਇਹ ਨਹਿਮ ਦੇ ਦਰਖਤ ਜਿੰਨੇ ਵਿਰਾਸਤੀ ਦਰਖਤ ਆ ਇਹ ਅੰਧਵਿਸ਼ਵਾਸੀ ਲੋਕ ਆ ਦਿਲ ਪੇਟ ਚ ਲੈ ਲਿਆ ਇਹਨਾਂ ਨੂੰ ਤੁਸੀਂ ਇਹ ਦੇਖ ਰਹੇ ਆ ਇਤੋਂ ਬਾਅਦ ਕੀ ਆ ਧਾਰਮਿਕ ਸਥਾਨਾਂ ਤੇ ਜਾਂਦੇ ਆ ਪਹਾੜਾਂ ਨੂੰ ਜਾਂਦੇ ਆ ਲੋਕ ਇਹਨਾਂ ਦੇ ਮੁੱਢਾਂ ਦੇ ਵਿੱਚ ਕੀ ਕਰਦੇ ਆ ਪਲੇਟਾਂ ਗੱਡ ਕੇ ਉਹਦੇ ਵਿੱਚ ਮੋਟੇ ਕਿੱਲ ਐਸ ਤਰ੍ਹਾਂ ਗੱਡ ਦਿੰਦੇ ਆ ਕਿ ਦਰਸਤ ਵਿਚਾਰਾ ਤੁਸੀਂ ਇਹ ਚੱਲਦਾ ਫਿਰ ਉਹ ਕਿੱਲ ਪਲੇਟਾਂ ਵਿੱਚ ਖੁੱਪ ਜਾਂਦੀਆਂ ਤਾਂ ਉਹ ਜਿਹੜੇ ਆ ਇਹ ਸੁੱਕਣੇ ਸ਼ੁਰੂ ਹੋ ਜਾਂਦੇ ਆ ਰਸੀਆਂ ਜਿਹੜੀਆਂ ਬੰਨੀਆਂ ਜਾਂਦੀਆਂ ਕੱਪੜੇ ਬੰਨੇ ਜਾਂਦੇ ਆ ਔਰ ਇੱਥੋਂ ਇਹਨਾਂ ਨੂੰ ਜਿਹੜੇ ਆ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਵਿਚਾਰੇ ਇਹ ਜਿਹੜੇ ਆ ਇਹ ਸੁੱਕਣੇ ਸ਼ੁਰੂ ਹੋ ਜਾਂਦੇ ਆ ਅਸੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਬੇਨਤੀ ਕਰਦੇ ਆ ਕਿ ਮਿਹਰਬਾਨੀ ਕਰਕੇ ਇਹਨਾਂ ਅੰਧਵਿਸ਼ਵਾਸੀ ਲੋਕਾਂ ਤੇ ਵੀ ਕਾਰਵਾਈ ਕਰਨ ਲਈ ਡਾਇਰੈਕਸ਼ਨ ਜਾਰੀ ਕੀਤੀ ਜਾਵੇ ਜਿਹੜੇ ਰੁੱਖਾਂ ਨੂੰ ਤਸੀਹੇ ਦੇ ਰਹੇ ਹਨ ਤਾਂ ਸਾਨੂੰ ਬਾਤ ਤੋਂ ਬਾਅਦ ਰੁੱਖਾਂ ਨੂੰ ਬਚਾਉਣ ਵਾਸਤੇ ਸਮਾਜ ਨੂੰ ਵੀ ਵਿਗਿਆਨਕ ਸੋਚ ਅਪਣਾਉਣੀ ਚਾਹੀਦੀ ਹੈ ਤਾਂ ਹਾਲ ਹੀ ਸਾਹਿਬ ਇੱਕ ਨੂੰ ਇੱਕ ਦੋ ਨਾਰੇ ਵੀ ਲਾਉਣਗੇ ਵਿਗਿਆਨ ਸੋਚ ਬਾਰੇ ਤੇ ਇਹਨਾਂ ਦੇ ਅੰਧਵਿਸ਼ਵਾਸ ਬਾਰੇ ਜਿਹੜੇ ਇਹ ਲੋਕ ਨੇ ਇਹ ਇੱਕ ਦੋ ਨਾਰੇ ਵੀ ਲਾਉਣਗੇ ਵਿਗਿਆਨ ਦੇ ਬਾਰੇ ਜੀ ਵਿਗਿਆਨਕ ਸੋਚ ਜਿੰਦਾਬਾਦ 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 ਵਿਗਿਆਨਕ ਸੋਚ ਜਿੰਦਾਬਾਦ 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 ਅੰਧਵਿਸ਼ਵਾਸ ਮਰਦਾਬਾਦ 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 ਅੰਧਵਿਸ਼ਵਾਸ ਮਰਦਾਬਾਦ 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 ਮੇਰੀ ਬੇਨਤੀ ਹੈ ਵੀ ਇਹਨਾਂ ਦਰਖਤਾਂ ਨੂੰ ਤੇਲ ਇਹਨਾਂ ਜੜਾਂ ਚ ਪਾ ਕੇ ਇਹਨਾਂ ਨੂੰ ਖਤਮ ਨਾ ਕਰੀਏ ਇਹਨਾਂ ਨੂੰ ਆਪਸ ਇਹਨਾਂ ਨੇ ਕਾਰਬਨ ਡਾਈਆਕਸਾਈਡ ਲੈ ਕੇ ਆਕਸੀਜਨ ਬਣਾਉਣੀ ਆ ਇਹਨਾਂ ਨੂੰ ਆਪਣਾ ਕੰਮ ਕਰਨ ਦੀ ਹੈ ਕੁਦਰਤ ਦੇ ਨੀਮਾ ਚ ਖਲਵਾੜ ਪੈਦਾ ਨਾ ਕਰਗੇ ਆਪਾਂ ਲੋਕ ਇੰਨੀ ਮੇਰੀ ਬੇਨਤੀ ਪ੍ਰਵਾਨ ਕਰਿਆ ਧੰਨਵਾਦ ਹਾਲੀ ਸਾਹਿਬ ਹਾਲੀ ਸਾਹਿਬ ਇੱਕ ਦੋ ਗੱਲਾਂ ਆਪਾਂ ਕਰ ਲਈਏ ਸਾਂਝੀਆਂ ਅਕਸਰ ਹੀ ਇੱਕ ਵਹਿਮ ਜਿਹਾ ਹੁੰਦਾ ਵੀ ਲੋਕ ਇਹ ਜੇ ਟੂਨੇ ਟੱਪਿਆਂ ਨੂੰ ਹੱਥ ਨਹੀਂ ਲਾਉਂਦੇਗੇ ਤੁਸੀਂ ਸਾਨੂੰ ਵਿਗਿਆਨਕ ਤਰੀਕੇ ਨਾਲ ਦੱਸ ਸਕਦੇ ਹੋ ਵੀ ਇਹ ਟੂਨੇ ਟੂਨੇ ਟੱਪਿਆਂ ਨੂੰ ਹੱਥ ਲਾਉਣ ਨਾਲ ਇਹਨਾਂ ਨੂੰ ਟੱਪਾਂ ਨਾਲ ਇਹਨਾਂ ਨੂੰ ਕੁਝ ਕਰਨਾ ਕੁਝ ਨਹੀਂ ਹੁੰਦਾ ਟੂਨੇ ਟੱਪਿਆਂ ਤੋਂ ਚੱਕ ਕੇ ਕੋਈ ਚੀਜ਼ ਨਾ ਖਾਓ ਕਈ ਵਾਰ ਆਂਧੂਸ਼ਾਸ਼ੀ ਲੋਕ ਕੈਮੀਕਲ ਲਾਉਂਦੇ ਆ ਉਹ ਵਹਿ ਬਣ ਜਾਂਦਾ ਹੈ ਖਾਓ ਨਾ ਕਦੇ ਚਾਕੇ ਕੋਈ ਚੀਜ਼ ਨੰਗਾ ਨਾਲ ਉਸ ਮਾ ਜਿਹੜੇ ਲਾਜ ਦੇ ਕੱਪੜੇ ਬੰਨੇ ਸੀ ਖਮਣੇ ਨਾਲ ਸਾਰੇ ਪਾਸੇ ਘਰਤੇ ਆ ਪਏ ਉਹਨਾਂ ਜੋ ਹੈ ਨਹੀਂ ਆਪਣੇ ਖਾਣ ਪੀਣ ਵਾਲੀ ਚੀਜ਼ ਜਬਰਤਨ ਵਾਲੀ ਚੀਜ਼ ਹੈ ਨਹੀਂ ਪਾ ਵਰਤ ਕੇ ਖਾਣ ਦੇ ਪਰ ਇਹ ਇਹਨਾਂ ਖਾਣਾ ਪੀਣਾ ਨਹੀਂ ਚਾਹੀਦਾ ਇਹਨੂੰ ਟੱਪਾਂ ਨਾਲ ਸਿੱਟਣਾ ਕੋਈ ਨਹੀਂ ਦਦਾ ਬੇ ਬੇਫਿਕਰੋ ਜਦੋਂ ਵਿਗਿਆਨਕ ਸੋਚ ਜਿਹੜੀ ਇਹੀ ਝੰਮ ਭਰਮਾਂ ਤੋਂ ਹੀ ਕੱਢ ਲਈ ਠੀਕ ਹੈ ਇੱਕ ਗੱਲ ਹੋਰ ਦੱਸੋ ਇਹ ਲੋਕ ਕਰਦੇ ਕਿਉਂ ਹੈ ਇਹ ਕੁਛ ਬਸ ਵਹਿਮ ਬਣੇ ਤਰ੍ਹਾਂ ਤਰ੍ਹਾਂ ਦੇ ਮਿੱਥੇ ਕਰਨ ਨਾਲ ਸਾਡਾ ਭਲਾ ਹੋ ਜਾਊਗਾ ਸਾਡਾ ਸਾਡਾ ਕੋਈ ਕਾਰੋਬਾਰ ਵਧੀਆ ਚੱਲੂਗਾ ਇਹੋ ਜਿਹੇ ਲੋਕਾਂ ਨੂੰ ਵਹਿਮ ਪਾਏ ਪਿਆ ਅંધਸ਼ਵਾਸ਼ੀ ਲੋਕਾਂ ਨੇ ਜਿਨ੍ਹਾਂ ਨੇ ਕੋਈ ਕੰਮ ਨਹੀਂ ਕਰਨਾ ਕਿਰਤ ਨਹੀਂ ਕਰਨੀ ਵਿਹਲੇ ਰਹਿ ਕੇ ਖਾਣੀਆਂ ਠੀਕ ਹੈ ਜੀ ਮਿਹਰਬਾਨੀ